ਲਓ, ਇਹਨੂੰ ਕਹਿੰਦੇ ਮਿੱਤਰੋ ਚਾਅ ਹਨਾ। ਆਪਾਂ ਮੰਨ ਲਓ ਬਈ ਇਹਦੇ ਫੈਨ ਹੈ 60 ਦੇ ਹੈ ਆਪਣੇ ਵੀ ਵਹਿਮੀ ਜ਼ਿਮੀਦਾਰ।
ਹਾਂ ਤੁਹਾਨੂੰ
ਇਹ ਕਹਿੰਦਾ ਵੀ ਸਵਾਈ ਜੀ ਵੜਨਾ ਹੈਗਾ, ਕਹਿੰਦਾ ਸਵਾਈ ਤੋਂ ਪਹਿਲਾਂ ਆਪਾਂ ਵੜਨਾ ਨਹੀਂ। ਵੀ ਮਿੱਤਰੋ, ਤੁਸੀਂ ਡੋਲੀ ਕਰਾ ਲੈਣਾ ਜਾਂ ਤੁਸੀਂ ਕੰਪਿਊਟਰ ਕਰਾ ਲੈਣਾ, ਉਦੋਂ ਤੁਹਾਨੂੰ ਦੁੱਗਣੀ ਕਮਾਈ ਦਾ ਸਾਧਨ ਦੇਵਾਂਗੇ। ਤਾਂ ਅਲਵਿਦਾ ਕਹਿੰਦੇ ਆ, ਤਾਂ ਲਵ you ਆ ਟਰੈਕਟਰ ਤੈਨੂੰ, ਤਾਂ ਬਹੁਤ ਬਹੁਤ ਪਿਆਰ।
ਆ ਚੱਲ ਇਧਰੋਂ।
ਲੈ ਲਓ ਵੀ ਅੱਜ ਲਵਾਂਗੇ ਨਜ਼ਾਰੇ ਟਰੈਕਟਰ ਦੇ, ਟਰਾਈਆਂ ਮਾਰਾਂਗੇ, ਲੈ ਕੇ ਆਵਾਂਗੇ, ਸਾਨੂੰ ਨਹੀਂ ਪਤਾ ਪੱਕਾ ਹੀ ਹੈ।
ਅੱਜ ਕੰਮ ਸਾਰੇ ਸ਼ੁੱਧ ਹੋ ਗਏ। ਕਰੀਏ ਨਾ ਸ਼ੁੱਧ, ਪੱਕੇ ਆ ਲਿਖਾ ਲਾ ਤੂੰ।
ਹੈਂ, ਆਏ ਨਹੀਂ ਪਤਾ ਵੀ ਸਵਾਦ ਲੈਣ ਚੱਲੇ ਆ ਕਿ ਲੈ ਕੇ ਆਵਾਂਗੇ।
ਕੰਮ ਸਾਰੇ ਸ਼ੁੱਧ ਹੋ ਗਏ। ਆਹ ਨਹੀਂ, ਆਹ ਗੱਲ ਹੈਗਾ, ਟਰੈਕਟਰ ਤੈਨੂੰ ਫਿਰ ਲੈ ਕੇ ਦੇਣਾ ਅੱਜ।
ਆ ਵੇਖੀ ਚੱਲਿਓ ਮਿੱਤਰੋ, ਕਿਉਂਕਿ ਇੱਕ ਮੰਡੀ ਸਵਾਦ ਵੀ ਲਿਆਂਦਾ ਨਹੀਂ ਹੈ।
ਹਾਂ। ਨਾ ਨਾ, ਐਤਕੀ ਤੈਨੂੰ ਟਰੈਕਟਰ ਲੈ ਦੇਣਾ ਸਵਾਦ ਹੀ ਆ।
ਹਾਂ,
ਟਰੈਕਟਰ ਦਵਾ ਕੇ ਮੁੜਾਂਗੇ ਤੈਨੂੰ।
ਤੜਕੇ ਆ ਪਹਿਲਾਂ ਗੁਰੂ ਘਰ ਮੱਥਾ ਟੇਕ ਆਇਆ ਹਨਾ, ਦੂਜੀ ਵਾਰੀ ਆਹ ਲਵਾ ਲਈ ਇੱਥੇ ਆ ਕੇ ਬਾਬੇ।
ਤੇ ਟਰੈਕਟਰ ਆਏ ਨਹੀਂ ਪਤਾ ਵੀ ਲਿਆਵਾਂ ਕਿਹੜਾਂਗੇ। ਇੱਕ ਤਾਂ ਫੈਨ ਆ ਅਰਜਨ ਦਾ, ਇੱਕ ਆ ਸੋਨਾਲੀਕਾ ਦਾ, ਇੱਕ 55 ਦਾ। ਤੇ ਆਪਾਂ ਨੇ ਵੀ ਚੱਲ ਜਿਹੜਾ ਦਵਾ ਤਾ ਉਹੀ ਚੰਗਾ,
ਉਹੀ ਚੰਗਾ।
ਆਪਾਂ ਕਿਸੇ ਦੇ ਫੈਨ ਨਹੀਂ ਗੇ। ਤੇ ਹੁਣ ਇਹਨਾਂ ਦਾ ਦੇਖੋ ਵੀ ਕੀ ਬਣਦੀ ਹੈ ਕਹਾਣੀ, ਕਿਹੜਾ ਲਿਆਉਂਦੇ ਅੱਜ।
ਬਾਕੀ ਪੁੱਛ ਲਾ ਸਾਰਿਆਂ ਤੋਂ ਤੂੰ ਵੀ ਕਿਹੜਾ ਤੁਹਾਨੂੰ ਚੰਗਾ ਲੱਗਦਾ ਉਹ।
ਮੈਸੀ ਲਿਆਵਾਂਗੇ।
ਹਾਂ, ਬਾਕੀ ਦੱਸਿਓ ਮਿੱਤਰੋ ਕਿਹੜਾ ਲਿਆਈਏ ਟਰੈਕਟਰ ਹੈ, ਕਿਹੜੀ ਪਸੰਦ ਆ ਤੁਹਾਡੀ ਵੀ। ਲਓ ਵੀ ਮਿੱਤਰੋ, ਪਹੁੰਚ ਗਏ ਤਲਵੰਡੀ ਸਾਬੋ ਦੀ ਮੰਡੀ ਤੇ, ਤੇ ਵੇਖਦੇ ਆ ਹੁਣ ਝੱਟ।
ਇੱਥੋਂ ਐ ਲੱਗਾਂਗੇ, ਇੱਥੋਂ ਚੱਲਦੇ ਆਂ, ਐ ਚੱਲੋ ਐ ਤੁਰੋ।
ਪਹਿਲਾਂ ਤਾਂ ਰੌਣਕਾਂ ਤੁਹਾਨੂੰ ਆਮ ਹੀ ਵਿਖਾਉਣੇ, ਅੱਜ ਆਪਦੇ ਵਾਸਤੇ ਰੌਣਕ ਦੇਣੀ। ਪਹਿਲਾਂ ਤਾਂ ਗੱਡਾ ਲੈ ਚੱਲੀਏ, ਗੱਡੇ ਦਾ ਕਰੋ ਸੌਦਾ।
ਗੱਡਾ ਲੈਣਾ ਤੂੰ? ਲੈਣਾ ਤੂੰ?
ਹਾਂ ਹਾਂ, ਲੈ ਲੈਨੇ, ਗੱਡਾ ਲੈ ਲੈਨੇ ਆਪਾਂ।
ਰੰਗ ਵਾਲੀਆਂ ਸੀਸੀਆਂ ਵਿੱਚੇ ਪਈਆਂ।
ਵਿੱਚ ਹੀ ਪਈਆਂ ਰੰਗ ਰੁੰਗ ਵੀ, ਤੇ ਚੰਗੇ ਟਾਇਰ ਆ ਮਿੱਤਰੋ, ਗੱਡਾ ਵਿਕਾਊ ਹੈ।
ਮਾਡਲ ਕੀ ਹੈ?
ਹੈ
ਮਾਡਲ ਕੀ ਹੈ?
ਮਾਡਲ ਕੀ ਹੈ?
ਮਾਡਲ ਗੱਡਾ ਗੱਡੇ ਲੈ, ਲਾਈਟਾਂ ਵੀ ਲੱਗੀਆਂ।
ਪਤਰਾ ਲਾਈਟਾਂ ਪਤੰਦਰੋ
ਇਹ ਬਾਹਲਾ ਨਾ ਤਾਂ ਨਹੀਂ ਮੈਨੂੰ ਲੱਗਦਾ 25-30 ਹਜ਼ਾਰ ਰੁਪਏ ਮੰਗਣਗੇ ਟਰਾਲੀ ਜਿੰਨਾ ਹੈ।
ਆਰਾਮ ਨਾਲ, ਆਰਾਮ ਨਾਲ।
ਟਰਾਲੀ ਕਿ ਜਿੰਨੇ ਦੇ ਰੇਟ 'ਚ ਦੇ ਦੇਣਗੇ ਆਪਾਂ ਨੂੰ।
ਉਧਰੋਂ ਲੱਗੋ, ਐ ਨਾ ਵੇਖੋ, ਉਹ ਉੱਥੋਂ ਐ ਤੁਰ ਕੇ ਐ
ਇੱਕ ਚੀਜ਼ ਤੋਂ ਦੇਖ ਲਓ, ਉਹ ਵੀ ਮਿੱਤਰੋ ਟਰਾਈ ਚੱਲੀ ਜਾਂਦੀ ਹੈ ਮਿੱਤਰੋ। ਤਾਂ ਹਿਰਦੇ ਆ ਚੋਬਰ ਕੀੜੇ ਜੇ ਕੱਢਦੇ।
ਲੀਲਾ ਕਿਵੇਂ ਆ?
ਨੀਲਾ 55
ਮਾਰਕੀਟ ਬਹੁਤ ਆ ਉਹਨਾਂ ਦੀ ਹੁਣ। ਬਾਹਲੇ ਚੰਗੀ ਹੈ ਤਾਂ। ਹਾਂ, ਡੀਜ਼ਲ ਖਰਚਾ ਨਹੀਂ।
ਕਿਹੜੇ ਦਾ?
ਆਓ ਲੀਲਾ 55।
ਹਾਂ, ਇਧਰ ਬਹਿਮੀ ਜ਼ਿਮੀਦਾਰ ਵੀ ਫਿਰਦਾ।
ਵਨ ਨੂੰ ਲਾਓ ਫੋਨ।
ਲਓ ਵੀ ਮਿੱਤਰੋ, 60 ਤੇ ਖੜੇ ਗਏ ਮੁੰਡੇ, ਤੇ ਕਹਾਣੀ ਦੇਖੋ ਹੁਣ ਕੀ ਬਣਦੀ ਆ। ਤਾਂ ਇੱਧਰ ਕਹਾਣੀ ਚੱਲੀ ਜਾਂਦੀ ਆ ਆਪਣੀ। ਹੁਣ ਵਿਚਾਰ ਦੇਖੋ ਕਿੱਥੋਂ ਤਾਈਂ ਬਣਦਾ। ਕਿਵੇਂ ਹੈ, ਬਣੂ ਕਹਾਣੀ?
ਠੀਕ ਹੈ। ਉਹ ਭੱਜ ਗਿਆ 44 ਆ, ਮਾਰਦਾ ਹੀ ਨਾ ਬੜਕਾਂ ਹੈਂ।
ਬੜਕਾਂ ਦਾ ਮਾਰਦਾ ਉਹ ਤਾਂ ਫਿਰ ਮਰਾਈ ਦੇਵਾਂਗੇ ਆਪਾਂ, ਗੱਲ ਮਿੰਟਾਂ ਦੀ ਹੈ।
ਤੇ ਫੇਰ
ਹੈਂ, 44 ਦੀਆਂ ਬੜਕਾਂ ਦਾ ਘੰਟਾ ਹੀ ਹੈ ਫਿਰ,
ਇਹ ਬੜਕ ਤਾਂ ਹੈ ਨਹੀਂ ਉਹਨੇ, ਇਹਦੀ ਬੜਕ ਤਾਂ ਹੈ ਨਹੀਂ ਉਹਨੇ, ਇਹਦੀ ਬੜਕ ਹੈ ਨਹੀਂ ਉਹਨੇ।
ਘੰਟਾ ਇੱਕ ਹੈ। ਹੈਂ, ਬੜਕ ਤਾਂ ਹੈ ਨੀ ਗੀ, ਪਰ ਵੀ ਚਲੋ ਆਪਾਂ ਵੇਖਦੇ ਤਾਂ ਹੈ ਪੈਂਤਰਾ।
55 ਵਾਲਾ ਸਮਾਨ ਪੈਂਦਾ ਇਹਦੇ ਚ।
ਹੂੰ,
ਮੈਂ ਤੈਨੂੰ ਦੱਸਤਾ।
ਲਓ ਵੀ ਮਿੱਤਰੋ, ਹੁਣ ਵੇਖੀ ਜਾਂਦੇ ਆ ਬਈ ਵੀ ਕੀ ਬਣਦੀ ਹੈ ਕਹਾਣੀ। ਤਾਂ ਸਾਡਾ ਸੌਦਾ ਦੇਖ ਲਓ ਵੀ ਹੁਣ ਜੱਚਦਾ ਕਿ ਨਹੀਂ। ਤਾਂ ਇੱਧਰ ਬਾਈ ਵਰਗੇ ਉਧਰ ਵਿਚਾਰ ਬਣਾਈ ਜਾਂਦੇ ਆ। ਤਾਂ ਪਹਿਲਾਂ 44 ਪਸੰਦ ਕੀਤਾ ਸੀ, 44 ਵਾਲੀ ਕਹਾਣੀ ਹਜੇ ਸਾਡੇ ਕੁਛ ਕੁ ਫਿੱਟ ਬਣੀ ਹੈ, ਕੁਛ ਕੁ ਨਹੀਂ ਬਣੀ। ਹੁਣ 60 ਤੇ ਫਿਰਦੇ ਆ, ਬਾਕੀ ਦੇਖੋ ਲੱਗ ਜੂਗਾ ਜੀ ਪਤਾ। ਤਾਂ ਗੱਭਰੂ ਵੇਖਦੇ ਆ ਹੁਣ।
ਇਹਦੇ ਬਜਟ ਚ ਮਿਲੂਗਾ ਤੇ ਚਾਹੇ ਹੋਲੈਂਡ 3630।
ਕਿਹੜਾ? ਲਓ ਵੀ ਮਿੱਤਰੋ, ਫਾਰਮ 60 ਦਾ ਵੇਖੋ ਹੁਣ ਬਈ ਜਾ ਮੂਡ ਬਣ ਚੁੱਕਿਆ ਹੈ ਤੇ ਬਈ ਇੱਧਰ ਸੌਦਾ ਚੱਲੀ ਜਾਂਦਾ, ਦੇਖੋ ਕੀ ਕਹਾਣੀ ਬਣਦੀ ਹੈ। ਠੀਕ ਹੈ ਜੀ। ਤਾਂ ਉਧਰੋਂ ਬਈ ਕਰਮਜੀਤ ਫੈਨ ਹੈ, ਉਹ ਕਹਿੰਦਾ ਬਈ ਆਹ ਲੈ ਲਾ ਸੋਨਾਲੀਕਾ 60।
ਗੁੱਲੀ ਲਾਉਣੀ ਹੈ।
ਹਾਂ ਜੀ, ਇਹ ਗੁੱਲੀ ਬਾਹਲੀ ਔਖੀ ਹਿਲਦੀ ਹੈ ਬਈ, ਮੈਂ ਤਾਂ ਹਿਲਾਉਂਦਾ ਹੀ ਨਹੀਂ, ਮੈਂ ਉਧਰ ਹੀ ਹਿਲਾ ਲੂੰਗਾ ਉਹਦੀ ਲੋਟਾ ਕਹਿੰਦਾ।
ਆਹ ਗੁੱਲੀ ਹੀ ਲਾਉਣੀ ਹੈ।
ਇਹ ਵੀ ਆਏ ਹੋਏ ਹਾਂ,
ਚਲੋ ਸੌਦਾ ਕਰਕੇ। ਆ ਲੈ ਲਓ ਬਈ
ਤਰਸੇਮ ਸਿੰਘ ਜੀ। ਲਓ ਵੀ ਮਿੱਤਰੋ, ਸੌਦਾ ਹੁੰਦੇ ਵੰਦੇ ਤੇ ਚੋਬਰਾਂ ਨੇ ਫਿਰ ਆਪਾਂ ਨੂੰ 60 ਦਵਾਤਾ।
ਦਵਾਤਾ ਬਈ, ਦਵਾਤਾ।
ਹੈਂ?
ਚੱਕ ਤੈਨੂੰ ਵਧਾਈਆਂ ਭਾਈ।
ਸਭ ਨੂੰ ਵਧਾਵੇ ਵੀ ਪ੍ਰਮਾਤਮਾ। ਤਾਂ ਆਪਾਂ ਮਿੱਤਰੋ ਫਾਰਮ 60 EPI ਲੈ ਲਿਆ, ਤਾਂ ਉਹਦੇ ਆਖਣ ਵਾਂਗੂ ਘੋੜਾ ਬੈਂਪਰ ਲੱਗਿਆ ਹੈ, ਹਾਂ।
ਹਾਂ, ਘੋੜਾ ਬੈਂਪਰ ਲੱਗਿਆ ਹੋਇਆ। ਹਾਂ,
ਤੇ ਉਹ ਚੋਬਰਾ ਜਿਹੜਾ ਉਹ ਉਹਦਾ ਫੈਨ ਹੈ, ਹੈਂ ਅੱਡੋ ਅੱਡ ਬਈ ਮਨ ਦੇ ਜਚੇ ਦੀ ਗੱਲ ਹੈ ਨਾ। ਤੇ ਆਪਾਂ ਮੰਨ ਲਓ ਬਈ ਇਹਦੇ ਫੈਨ ਹੈ 60 ਦੇ, ਹੈਂ। ਤੜਕੇ ਦੇ ਲੱਗੇ ਸੀ ਮਿੱਤਰੋ, ਬਹੁਤ ਔਖਾ ਸੌਦਾ ਆਇਆ। ਪਹਿਲਾਂ ਦੇਖਿਆ ਸੀ ਆਪਾਂ ਫਤਿਹਾਬਾਦ ਮੰਡੀ, ਸਵਰਾਜ ਤੋਂ ਚੱਲਦੇ ਚੱਲਦੇ, ਜੌਂਡੀਅਰ ਤੋਂ ਚੱਲਦੇ ਚੱਲਦੇ ਫਾਰਮ 60 ਤੇ ਆ ਗਏ ਮਿੱਤਰੋ।
ਹਾਂ, ਚੱਲਦੇ ਚੱਲਦੇ ਫਾਰਮ 60 ਤੇ ਆ ਗਏ।
ਹੈਂ ਮਤਲਬ ਨੇ ਵੀ ਆਹ ਲਵਾਂਗੇ ਉਹ ਲਵਾਂਗੇ, ਪਰ ਮੰਡੀ ਜਾ ਕੇ ਪਤਾ ਲੱਗਦਾ ਵੀ ਕਿਹੜਾ ਮਿਲਦਾ।
ਸਹੀ ਗੱਲ।
ਬਾਕੀ ਸਾਨੂੰ ਕੁਝ ਕੰਡੀਸ਼ਨ ਵੀ ਸਾਫ਼ ਲੱਗੀ ਤੇ ਬਜਟ ਵੀ ਸਾਡਾ ਸਹੀ ਲੱਗਿਆ, ਤੇ ਫਿਰ ਬਈ ਅਸੀਂ 60 ਹੀ ਲੈ ਲਿਆ। ਬਾਕੀ ਜਿਹੜੇ ਬਈ ਬੱਚੇ ਮਾਡਲ ਸੀ ਉਹ ਬਜਟ ਤੋਂ ਥੋੜੇ ਜਿਹੇ ਬਾਹਰ ਹੁੰਦੇ ਸੀਗੇ, ਤੇ ਬਾਹਰ ਆਪਾਂ ਕਰਨਾ ਨਹੀਂ ਮੁੜ ਕੇ ਕੰਮ, ਤਾਂ ਕਰਕੇ ਤੇ 60 ਲੈ ਲਿਆ।
ਸਹੀ ਗੱਲ ਹੈ। ਕਰਤਾ ਦਿੰਦੇ ਤੂੰ ਘੋਲ ਕਰਕੇ, ਘੋਲ ਕਰਕੇ ਥੋੜੀ ਕਰਤਾ ਦਿੰਦੇ ਬਾਹਰ
ਹੈ ਹੈ ਤਾਂ ਆ ਮਿੱਤਰੋ ਘੋੜਾ ਬੈਂਪਰ ਤੇ ਵੱਡੇ ਹਾਰਨ ਹੈ, ਤੇ ਬਾਕੀ ਵੀ ਚਲਾ ਕੇ ਨਹੀਂ ਦੇਖੀ ਆਪਾਂ।
ਥੋੜੀ ਘੋਲ ਕਰ ਦੋ।
ਹੈ ਤਾਂ ਆਹ ਕੰਡੀਸ਼ਨ ਦਾ ਟਰੈਕਟਰ ਆਪਾਂ ਲਿਆ ਜਿਹੜਾ। ਠੀਕ ਹੈ ਮਿੱਤਰੋ, ਇਹ ਲਿਆ ਆਪਾਂ ਤਲਵੰਡੀ ਸਾਬੋ ਮੰਡੀ ਤੋਂ, ਤਾਂ ਜਿੱਥੇ ਕਿ ਬਈ 2500 ਰੁਪਏ ਇਹਨਾਂ ਦੀ ਜਿਹੜੀ ਪਰਚੀ ਦਾ ਖਰਚਾ ਹੁੰਦਾ ਉਹ ਲੱਗ ਗਿਆ। ਕੁਛ ਦਾ ਆਪਣਾ ਟਰੈਕਟਰ ਉਹ ਵੀ ਦੱਸ ਦਿਆਂਗੇ ਵੀ ਕਿੰਨੇ ਦਾ ਲਿਆ। ਹੁਣ ਇਹਨੂੰ ਆਪਾਂ ਤੁਹਾਨੂੰ ਬਾਹ ਬੂ ਕੇ ਵੀ ਦਿਖਾ ਦਿਆਂਗੇ ਵੀ ਕਿਹੋ ਜੀ ਕੰਡੀਸ਼ਨ ਦਾ ਹੈ ਨਾ। ਤਾਂ ਬਾਕੀ ਮਿੱਤਰੋ ਚਲੋ ਉਹ ਬਾਈ ਤੋਂ ਲਿਆ ਆਪਾਂ, ਜਿਹੜੇ ਕਿ ਰੁਲਦੂ ਵਾਲੇ ਦੇ ਵਪਾਰੀ ਬੰਦੇ ਆ। ਠੀਕ ਹੈ, ਤਾਂ ਚਲੋ ਮਿਲਦੇ ਆ ਮਿੱਤਰੋ ਹੁਣ ਘਰੇ, ਥੋੜਾ ਮੋਟਾ ਬਲੌਗ ਬਣਾਵਾਂਗੇ, ਉੱਥੇ ਦਿਖਾਉਣੇ ਤੁਹਾਨੂੰ ਕੀ ਮਾਹੌਲ ਬਣਦਾ। ਲਓ ਵੀ ਮਿੱਤਰੋ, ਰਾਮੇ ਫਾਟਕਾਂ ਦੇ ਉੱਤੇ ਖੜੇ ਆ। ਟਾਈਮ ਤਕਰੀਬਨ, ਟਾਈਮ ਕਿੰਨਾ ਹੋ ਗਿਆ?
ਟਾਈਮ ਬਾਈ ਕਿੰਨੇ ਹੋ ਗਿਆ? 9 ਵੱਜ ਗਏ।
9 ਵੱਜ ਗਏ ਤੇ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ, ਹਜੇ ਨਹੀਂ ਖੁੱਲਿਆ।
40, ਅੱਧਾ ਘੰਟਾ ਹੋ ਗਿਆ ਹਜੇ ਖੁੱਲਣ ਦਾ
ਜੱਬਰੂ ਰੇ ਉਹ ਬੈਠੇ ਆ ਗੋਬਰੂ ਰੇ ਲੈ
ਬੈਠੇ ਆ ਬੰਦੇ ਕਾਰ ਦੇ ਵਿੱਚ, ਇਸ਼ਾਰੇ ਮਾਰੀ ਜਾਂਦੇ ਆ।
ਆਹੋ ਬਾਹ ਕੱਢੀ ਜਾਂਦੇ, ਚਾਰੇ ਮਾਰੀ ਜਾਂਦੇ ਆ। ਹੋਰ ਤਾਂ ਭਾਉ ਪੈਂਦਾ ਨਹੀਂ, ਟੱਪ ਜੋ ਕਿੱਧਰ ਦੀ ਟੱਪਣਾ ਮਿੱਤਰੋ ਹੈਂ।
ਹਾਂ, ਸਹੀ ਗੱਲ ਹੈ।
ਤਾਂ ਹਜੇ ਲੱਗ ਜੂਗਾ ਸਾਨੂੰ ਟਾਈਮ ਘਰੇ ਪਹੁੰਚਦੇ ਨੂੰ, ਤਾਂ 3 ਲੱਗ ਜਾਣਗੇ।
ਅਜੇ ਬਾਈ ਜੀ ਆਪਾਂ ਨੂੰ 3 ਘੰਟੇ ਲੱਗ ਜਾਣਗੇ,
ਤੇ ਉਧਰੋਂ ਮੌਸਮ ਖਰਾਬ ਹੈ ਮਿੱਤਰੋ।
ਮੌਸਮ ਵੀ ਲੜਕੀ ਜਾਂਦਾ ਹੈ।
ਹਾਂ, ਖੁੱਲ ਗਿਆ ਮਿੱਤਰੋ ਫਾਟਕ ਤੇ ਹੁਣ ਚੱਲਦੇ ਆਂ, ਮਿਲਦੇ ਆਂ, ਡੱਬ ਵਾਲੀ ਦੀ ਝਲਕ ਦਿਖਾਵਾਂਗੇ ਥੋੜੀ ਜੀ, ਫੇਰ ਘਰ ਦੀ।
ਖੁੱਲ ਗਿਆ ਫਾਟਕ।
ਮਿੱਤਰੋ ਆਉਂਦੇ ਆਉਂਦੇ ਨਾ ਤਾਂ ਰਸਤੇ ਦੇ ਵਿੱਚ ਹੋ ਗਿਆ ਮੌਸਮ ਖਰਾਬ। ਪਹਿਲਾਂ ਤਾਂ ਹੋਇਆ ਤਲਵੰਡੀ, ਫੇਰ ਕਿੱਥੇ ਹੋਇਆ?
ਤਲਵੰਡੀ, ਫੇਰ ਹੋਇਆ ਰਾਮੇ।
ਫੇਰ ਰਾਮੇ,
ਰਾਮੇ ਘੱਟੋ ਘੱਟ ਅੱਧਾ ਘੰਟਾ ਹਨੇਰੀ ਚੱਲੀ, ਮੀਂਹ ਚੱਲਿਆ, ਪੰਪ ਤੇ ਖੜਨਾ ਪੈ ਗਿਆ ਆਪਾਂ ਨੂੰ
ਅੱਧਾ ਘੰਟਾ। ਅੱਛਾ,
ਖਾਲਸੇ ਨੇ ਪੂਰਾ ਮਿੰਟ ਤੋਲ ਕੇ ਹਿਸਾਬ ਕਿਤਾਬ ਲਾਇਆ ਵੀ ਪੂਰਾ ਅੱਧਾ ਘੰਟਾ ਚੱਲੂਗਾ।
ਯਾਰ। ਖੜ ਜੀ ਆਪਾਂ, ਕੋਈ ਚੱਕਰ ਨਹੀਂ ਆ ਕੰਮ 'ਚ ਹਨਾ।
ਅੱਧਾ ਘੰਟਾ।
ਅੱਧਾ ਘੰਟਾ ਖੜ ਗਿਆ, ਫੇਰ ਹੋਇਆ ਬਾਗ ਵਾਲੀ ਜੱਸੀ ਖਰਾਬ।
ਹਾਂ
ਹਾਂ
ਹੁਣ ਮੌਕੇ ਤੇ ਬਾਗ ਵਾਲੀ ਜੱਸੀ ਆਪਾਂ,
ਹਾਂ,
ਹਾਂ, ਬਹੁਤ ਬਾਹਰ ਮੌਸਮ ਖਰਾਬ ਹੈ ਮਿੱਤਰੋ।
ਬਹੁਤ ਹਨੇਰੀ ਚੱਲੀ ਜਾਂਦੇ, ਮੀਂਹ ਬਹੁਤ ਤਕੜਾ ਗਾ, ਤੇ ਇਹਦੇ ਕਰਕੇ ਨਾ ਵੀ ਸਾਈਡ ਤੇ ਗੱਡੀ ਠੱਲੀ ਚੰਗੀ ਆਪਾਂ।
ਬਹੁਤ ਬਹੁਤ ਬਈ।
ਹਾਂ, ਆ ਵੀ ਖਾ ਕੇ ਹੀ ਜਾਵਾਂਗੇ ਹੈਂ।
ਹਾਂ, ਰੋਟੀ ਓਏ, ਰੋਟੀ ਖਾ ਕੇ ਜਾਵਾਂਗੇ,
ਤੇ ਹਾਂ, ਟਾਈਮ ਸਾਨੂੰ ਹੋ ਜਾਊਗਾ 12 ਵੱਜ ਜਾਣਗੇ ਜਾਂਦੇ ਨੂੰ ਹਨਾ, 12 ਵੱਜ ਜਾਣਗੇ ਹੈਂ।
12 ਵੱਜਣਗੇ। ਹੂੰ।
ਹਾਂ, ਸਵਾਈ ਜੀ, ਸਵਾਈ ਚ,
ਸਵਾਈ ਜਾਵਾਂਗੇ ਘਰੇ, ਘਰੇ ਵੀ ਸਵਾਈ ਚ ਵੜਨਾ ਅੱਜ।
ਹਾਂ
ਸਵਾਈ ਚ ਵੜ।
ਆਹ ਹੋਰ ਵੀਡੀਓ ਬਣਾਉਣੀ ਆ, ਘਰੇ ਸਵਾਈ ਚ ਵੜਨਾ
ਹਾਂ
ਤੇ ਨਾਲ ਫਿਰ ਸਾਡੇ ਵੀ ਬਹਿਮੀ ਜ਼ਿਮੀਦਾਰ, ਇਹ ਕਹਿੰਦਾ ਵੀ
ਭਰਾ ਵੀ ਸਾਨੂੰ
ਹਾਂ
ਸਵਾਈ ਚ ਹੀ ਵੜਨਾ ਹੈਗਾ, ਕਹਿੰਦਾ ਸਵਾਈ ਤੋਂ ਪਹਿਲਾਂ ਆਪਾਂ ਵੜਨਾ ਨਹੀਂ।
ਹਾਂ,
ਤੇ ਜਦੋਂ ਅਸੀਂ ਤੁਰੇ ਉੱਥੋਂ ਵੀ ਸਾਨੂੰ ਸਵਾਈ ਤੇ ਤੋਰਿਆ। ਆਈ ਸੀ ਨਾ ਗੱਲ,
ਬਿਲਕੁਲ।
ਸੌਦਾ ਕੀਤਾ ਉਹ ਵੀ ਸਵਾਈ ਚ ਕੀਤਾ।
ਘੱਟੋ ਘੱਟ ਸਾਡੇ ਜਦੋਂ ਗਰਾਰੀ ਅੜ ਗਈ ਵੀ ਟਰੈਕਟਰ ਵੀ ਲੈ ਲਿਆ, ਸਾਰਾ ਕੁਝ ਹੋ ਗਿਆ, 45 ਮਿੰਟ ਢੀਕੀ ਗਏ ਆ, ਤੁਰਨਾ ਦਾ ਸਵਾਈ ਚ ਹੀ ਹੈ,
ਉਹ ਵੀ ਸਵਾਈ ਜੋ ਹੈ, ਉਹ ਰੁਪਈਆਂ 'ਚ ਵੀ ਸਵਾਈ ਜੋ ਹੈ, ਰੁਪਈਆਂ 'ਚ ਵੀ ਸਵਾਈ 'ਚ ਕਰਿਆ।
ਹਾਂ, ਰੁਪਈਆ ਚ ਵੀ ਸਵਾਈ ਚ ਕੀਤਾ ਸੌਦਾ,
ਰੁਪਈਏ ਵੀ ਸਵਾਈ ਚ ਹੈ।
ਰੁਪਈਏ ਵੀ ਸਵਾਈ 'ਚ ਦਿੱਤੇ ਐ।
ਸਵਾਈ ਚ ਸੌਦਾ ਕੀਤਾ ਉਹ
ਹਾਂ ਹਾਂ,
ਹਾਂ,
ਵੀ ਸਵਾਈ ਚ,
ਇਹ ਹੈ ਮਿੱਤਰ ਬਹਿਮੀ ਜ਼ਿਮੀਦਾਰ
ਰੁਪਈਏ ਵੀ ਸਵਾਈ 'ਚ ਦਿੱਤੇ ਐ।
ਤੁਰਿਆ ਉਹ ਵੀ ਸਵਾਈ ਚ,
ਉਹੀ
ਬਿਲਕੁਲ।
ਤੇ ਘਰੇ ਵਾੜਾਂਗੇ ਉਦੋਂ ਵੀ ਸਵਾਈ ਚ।
ਸਵਾਈ ਚ।
ਹਾਂ, ਕਿਉਂ?
ਡੀਜ਼ਲ ਵੀ, ਨਹੀਂ ਡੀਜ਼ਲ ਵੀ ਸਵਾਈ ਚ ਪਾਇਆ ਸੀ।
ਹਾਂ,
ਆ
ਕੰਮ ਸਾਰੇ ਸਵਾਈ ਚ ਹੀ ਕੀਤੇ ਆ, ਤਾਂਹੀਓ ਟਾਈਮ ਲੱਗ ਗਿਆ। ਸਪੀਟਾਂ ਤੇ ਆਉਣੇ ਆ ਤੇ ਬਠਿੰਡਾ ਰੋਡ ਤੇ ਆਈ ਜਾਂਦੇ ਆ, ਤਾਂ ਜਗਮਗਾਉਂਦਾ ਢੋਲ ਉੱਚੀ ਆਉਣੇ ਮੀਟਰ ਤੇ ਲੇਟ ਬਹੁਤ ਹੋ ਗਏ ਅਸੀਂ ਆਉਂਦੇ ਵੇ। ਤੇ ਲਓ ਵੀ ਮਿੱਤਰੋ, ਇੱਥੇ ਅਸੀਂ ਛਕਦੇ ਆ ਲੰਗਰ।
ਰੁਕਿਆ ਰੋਟੀ ਖਾਣ ਵਾਸਤੇ। ਮੇਰੇ ਨਾਲ ਕਰਾ ਗੱਲ ਯਾਰ, ਕਿਹੜਾ ਕਰਦਾ ਮੈਂ
11 ਵੱਜ ਗਏ ਬਈ,
ਹਾਂ, 11 ਵੱਜ ਗਏ ਤੇ ਰੋਟੀ ਖਾਈ ਜਾਂਦੇ ਆ।
ਨਹੀਂ 11 ਨਹੀਂ ਵਜੇ, 10 ਵੱਜ ਕੇ ਨਾ 40 ਮਿੰਟ ਤੇ 5 ਸਕਿੰਟ ਹੋ ਗਏ।
40 ਮਿੰਟ ਹੋ ਗਏ। ਤਨਾਈ ਜਗ੍ਹਾ। ਹਾਂ, ਹੁਣ
ਅੱਛਾ,
ਆਪਾਂ ਇੱਥੇ ਰੁਕੇ ਰੋਟੀ ਖਾਣ ਵਾਸਤੇ।
ਸਹੀ ਟਾਈਮ ਦੱਸ ਰਿਹਾ ਚੋਬਰ, ਸਹੀ ਟਾਈਮ।
ਰੋਟੀ ਦਾ ਗਲਤ ਆ ਟਾਈਮ, ਸਵਾਈ ਤੇ ਆਵੇ ਰੋਟੀ ਵੀ ਆਪਣੀ।
ਨਾ ਨਾ ਨਾ, ਹੁਣ ਚੋਬਰ
ਬਹਿਮੀ ਜ਼ਿਮੀਦਾਰ ਸਾਨੂੰ ਵੀ ਰੋਟੀ ਨਹੀਂ ਖਾਣ ਦਿੰਦਾ।
ਨਹੀਂ ਖੜ ਜਾ,
ਨਹੀਂ, ਹੁਣ ਚੋਬਰ ਸਹੀ ਟਾਈਮ ਦੱਸ ਰਿਹਾ।
ਅਈਆ ਬਸ ਸਹੀ ਹੈ,
ਹਾਂ ਬਿਲਕੁਲ, ਇੱਕ ਦਿੱਕਤ ਕਰਕੇ ਸਕਿੰਟ ਵੀ ਦੱਸੂਗਾ ਹੁਣ ਕਿੰਨੇ ਹੋ ਗਏ।
ਇਹਦਾ ਆਰਡਰ ਕੀਤਾ ਆਪਾਂ, ਰੋਟੀ
ਆਰਡਰ ਹੀ ਦਿੱਤਾ, ਸਵਾਈ ਚ ਬਣ ਜੂ
ਹਾਂ
ਆਊਗੀ, ਰੋਟੀ ਸਵਾਈ ਜਾਊਗੀ ਆਪਣੀ, ਕਹਿ ਤਾ ਉਹਨੂੰ ਸਪੈਸ਼ਲ
ਆਪਣੀ, ਸਵਾਈ ਚ ਬਣ ਜੂਗੀ, ਬਸ ਸਹੀ ਹੈ।
ਬਿਲਕੁਲ।
ਕੰਮ ਸਵਾਈ ਦੇ ਕਰਾਈ ਆਉਂਦਾ ਸਾਡੇ ਤੋਂ, ਤੜਕੇ ਦਾ ਸਵਾਈ ਚ ਹੀ ਚੱਲੀ ਜਾਂਦੇ ਅਸੀਂ।
ਉਹਨੂੰ ਆਪਾਂ ਕਹਿ
ਚੱਲੇ ਘਰੋਂ ਸਵਾਈ, ਚਾਹ ਪੀਤੀ ਸਵਾਈ, ਸੌਦਾ ਕਰਿਆ ਸਵਾਈ, ਉੱਥੋਂ ਤੋਰਿਆ ਫੇਰ ਸਵਾਈ, ਰੋਕੇ ਰਾਹ 'ਚ ਫੇਰ ਸਵਾਈ,
ਹਾਂ ਹਾਂ
ਡੀਜ਼ਲ ਸਵਾਈ ਚ ਪਾਇਆ ਸੀ,
ਰੋਟੀ ਖਾਇਆ ਸਵਾਈ, ਡੀਜ਼ਲ ਪਵਾਇਆ ਸਵਾਈ।
ਉਹਨੂੰ ਆਰਡਰ ਦੇਤਾ, ਉਹਨੂੰ ਰੋਟੀ ਆਖੇ ਆਪਾਂ 10 ਰੁਪਏ ਵੱਧ ਲੈ ਲਈ, ਪਰ
ਹਾਂ,
10 ਵੀ ਵੱਧ।
ਸਵਾਈ ਆਵੇ।
ਰੋਟੀ ਸਵਾਈ ਚ ਆਵੇ, ਰੋਟੀ ਸਵਾਈ ਚ ਆਵੇ।
ਆਵੇ 15 ਮਿੰਟਾਂ ਤੇ ਹੀ। 15 ਕੇ 25 ਸਵਾਈ ਕਿੰਨੇ ਮਿੰਟ ਦੀ ਹੁੰਦੀ ਹੈ?
ਹੈ ਬਈ ਇਹ ਤਾਂ ਇਹਨੂੰ ਪਤਾ ਖਾਲਸੇ ਨੂੰ।
15 ਕੇ 25? ਨਹੀਂ ਪਤਾ ਤਾਂ ਤੈਨੂੰ ਬੜਾ।
ਉਹਦਾ ਮੇਰੀ ਗੱਲ ਸੁਣ ਲੈ, ਇਹ ਵੀਡੀਓ ਪਾਏਗਾ ਸਾਰੇ ਭਰਾਵਾਂ ਨੂੰ ਪਤਾ ਹੈ।
ਇਹ ਖਾਲਸੇ ਨੂੰ ਪਤਾ ਹੈ। ਇੱਕ ਭਰਾ, ਹਾਂ ਬਈ, ਇੱਕ ਮਿੰਟ, ਇੱਕ ਮਿੰਟ, ਉਹ ਵੀ ਪਾ ਦੇ ਤੜਕੇ ਵਾਲੀ ਗੱਲ ਆਪਣੀ ਵੀ ਕਿਰਾਏ ਤੇ ਕੀ ਦਿੰਦਾ ਹੁੰਦਾ ਬਾਈ।
ਉਹਦਾ ਸਵਾਈ ਦੱਸੋ ਮਿੱਤਰੋ ਵੀ ਕਿੰਨੇ ਵਜੇ ਹੁੰਦੀ ਹੈ? ਹਾਂ
ਬਾਈ ਕੋਲੇ ਟੱਟੂ ਵੀ ਹੈ ਕਿਰਾਏ ਤੇ ਦੇਣ।
ਵੀ ਮਿੱਤਰੋ, ਤੁਸੀਂ ਡੋਲੀ ਕਰਾ ਲੈਣਾ ਜਾਂ ਤੁਸੀਂ ਕੰਪਿਊਟਰ ਕਰਾ ਲੈਣਾ, ਉਦੋਂ ਤੁਹਾਨੂੰ ਦੁੱਗਣੀ ਕਮਾਈ ਦਾ ਸਾਧਨ ਦੇਵਾਂਗੇ, ਨਾਲੇ ਨਜ਼ਾਰੇ।
ਤਾਂ ਬਾਈ ਢਾਲੀਵਾਲ ਸਾਹਿਬ।
ਉਹਨਾਂ ਨਾਲੋਂ ਚੰਗਾ ਸਾਧਨ ਹੈ, ਚੰਗੀ ਕਮਾਈ ਹੈ, ਨਾਲੇ ਨਜ਼ਾਰੇ ਹੈ।
ਹਾਂ, ਮੁਕਤਸਰ ਮੇਲੇ ਤੋਂ ਲਿਆਇਆ ਹੈਗਾ। ਹੂੰ।
ਲਓ ਵੀ ਮਿੱਤਰੋ, ਮਾਤਾ ਆ ਗਈ ਤੇਲ ਵਾਰਨ ਤੇ ਅੱਗੇ ਫਿਰ ਆਪਾਂ ਕਰਾਉਣੇ ਆ ਟਰੈਕਟਰ ਦੀ ਐਂਟਰੀ ਅੰਦਰ। ਲਓ, ਇਹਨੂੰ ਕਹਿੰਦੇ ਆ ਮਿੱਤਰੋ ਚਾਅ ਹਨਾ। ਫਾਦਰ ਸਾਹਿਬ ਵੀ ਖੜੇ ਇੱਧਰ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ ਬਹੁਤ ਟਰੈਕਟਰ ਹੈ। ਲਓ, ਇਹ ਬਲੌਗ ਮਿੱਤਰੋ ਦੂਜੇ ਦਿਨ ਦਾ ਵੀ ਸਟਾਰਟ ਕੀਤਾ ਸੀ ਆਪਾਂ। ਕੁਛ ਕੁ ਬਜ਼ੁਰਗ ਸੁਬਾਹ ਉੱਠ, ਸੁਬਾਹ ਟਾਈਮ ਨਾਲ ਹੀ ਉੱਠ ਕੇ ਤੇ ਟਰੈਕਟਰ ਦੇਖਣ ਆਏ ਹਨਾ। ਚਾਅ ਦਾ ਚਾਅ ਹੀ ਹੁੰਦਾ ਮਿੱਤਰੋ। ਇਹਨਾਂ ਨੇ ਬਈ ਜਦੋਂ ਬਲਦ ਗੱਡਿਆਂ ਤੋਂ ਆਪਾਂ ਨੂੰ ਇੱਥੋਂ ਤੱਕ ਲਿਆਂਦਾ ਤਾਂ ਇਹਨਾਂ ਨੂੰ ਇਸ ਚੀਜ਼ ਦਾ ਆਪਣੇ ਨਾਲੋਂ ਵੀ ਜ਼ਿਆਦਾ ਚਾਅ ਹੈ। ਤਾਂ ਬਜ਼ੁਰਗ ਨੇ ਸੋਚਿਆ ਵੀ ਕਿਉਂ ਨਾ ਆਪਾਂ ਬਲੌਗ ਪਾਈਏ ਨਾ। ਨਿਸ਼ਾਨੀਆਂ ਤਾਂ ਨਿਸ਼ਾਨੀਆਂ ਹੀ ਆ ਮਿੱਤਰੋ, ਯਾਦਗਿਰੀਆਂ ਕੀ ਪਤਾ ਕਿੰਨੀਆਂ ਕੁ ਉਮਰਾਂ ਲਿਖੀਆਂ ਹੁੰਦੀਆਂ ਨਾ। ਤਾਂ ਇਹ ਹੈ ਮਿੱਤਰੋ ਆਪਣਾ ਜਿਹਨੇ ਬਈ ਬਹੁਤਾ ਕੁਛ ਹੀ ਦਿੱਤਾ। ਤੇ ਵੱਡੀ ਗੱਲ ਤੁਹਾਨੂੰ ਇਸ ਮੈਸੀ ਟਰੈਕਟਰ ਬਾਰੇ ਆਪਣੇ ਬਾਰੇ ਦੱਸਦੇ ਹਾਂ, ਇਹਨੇ ਮੇਰੇ ਤੋਂ 3 ਸਾਲ ਮੰਨ ਕੇ ਚੱਲੋ ਜੀ ਛੋਟਾ ਹੈ ਤੇ ਮੈਂ ਤੋਂ 3 ਸਾਲ ਵੱਡਾ ਹੈ, ਮੇਰੇ ਹਾਣੋ ਹਾਣੀ ਜਿਹਾ ਮੰਨੀਏ। ਪਰ ਵੇਖੋ ਕਿੱਡੀ ਵੱਡੀ ਗੱਲ ਕੀਤੀ ਇਸ ਮੈਸੀ ਟਰੈਕਟਰ ਨੇ ਆਪਣੇ ਨੇ, ਆਹ ਟਰੈਕਟਰ ਘਰੇ ਲਿਆ ਕੇ ਫਾਰਮ 60 ਫੇਰ ਘਰ ਤੋਂ ਇਹ ਅਲਵਿਦਾ ਲੈ ਕੇ ਗਿਆ ਮਿੱਤਰੋ। ਵੀ ਘਰ ਇੱਕ ਤਾਂ ਸੋਨਾ ਨਹੀਂ ਛੱਡ ਕੇ ਗਿਆ, ਇੱਕ ਕਮਾਈ ਬਹੁਤ ਕੀਤੀ, ਇੱਕ ਵਾਧਾ ਕੀਤਾ। ਤਾਂ ਬੜਾ ਮਿੱਤਰੋ ਮਨ ਨੂੰ ਥੋੜ੍ਹਾ ਜਿਹਾ ਉਹ ਵੀ ਹੋਇਆ ਵੀ ਕਮਾਈਆਂ ਕੀਤੀਆਂ ਸੀ ਅਤੇ ਅੱਜ ਹੈ ਨਾ ਆਪਾਂ ਇਹਨੂੰ ਤੋਰਦੇ ਹਾਂ। ਅਤੇ ਸਕੂਨ ਇਹ ਵੀ ਮਿਲਿਆ ਵੀ ਵੇਖੋ ਲੋਹਾ ਵੀ ਆਪਾਂ ਨੂੰ ਕਿੰਨਾ ਕੁਛ ਦੇ ਕੇ ਜਾਂਦਾ, ਕਿੰਨਾ ਲੋਹੇ ਨਾਲ ਪਿਆਰ ਪੈ ਜਾਂਦਾ ਮਿੱਤਰੋ। ਘੱਟੋ ਘੱਟ ਵੀ ਚਲੋ ਮੈਨੂੰ ਤਾਂ ਘੱਟ ਹੋ ਸਕਦਾ, ਤਾਂ ਬਜ਼ੁਰਗ ਨੂੰ ਹੈ ਨਾ ਅਤੇ ਘਰੇ ਭਾਪੇ ਨੂੰ, ਇਹਨਾਂ ਨੂੰ ਤਾਂ ਜ਼ਿਆਦਾ ਹੀ ਹੈ, ਕਿਉਂ ਇਹਨਾਂ ਨੇ ਕਢਾਇਆ ਵੀ, ਇਹਨਾਂ ਨੇ ਕਮਾਈਆਂ ਕੀਤੀਆਂ ਮਿਹਨਤਾਂ ਨਾਲ, ਇਹਨਾਂ ਦੇ ਵੀ ਪੈਸੇ ਵੀ ਭਰੇ ਹੋਣੇ, ਤਾਂ ਇਹਨਾਂ ਨੂੰ ਤਾਂ ਵੀ ਜ਼ਿਆਦਾ ਮੋਹ ਪਿਆਰ ਆ। ਤਾਂ ਆਹ ਬਾਈ ਉਰੇ ਰੁਲਦੂ ਵਾਲੇ ਤੋਂ ਲੈਣ ਆਏ ਸੀ, ਪਰ ਮੰਨ ਗਏ ਬਾਈ ਇਹਦੇ ਟਰੈਕਟਰ 97 ਮਾਡਲ ਤੁਸੀਂ ਸੰਭਾਈ ਕਿਵੇਂ ਕੀਤੀ ਇਹਨੇ। ਬਹੁਤ ਸਾਫ਼ ਸੁਥਰਾ ਟਰੈਕਟਰ ਸੀ ਮਿੱਤਰੋ, ਸਾਰਾ ਓਰੀਜਨਲ ਸੀ। ਤਾਂ ਅਲਵਿਦਾ ਕਹਿੰਦੇ ਆ, ਤਾਂ ਲਵ you ਆ ਟਰੈਕਟਰ ਤੈਨੂੰ, ਤਾਂ ਬਹੁਤ ਬਹੁਤ ਪਿਆਰ, ਧੰਨਵਾਦ ਤੇਰਾ, ਬਹੁਤ ਕੁਛ ਦਿੱਤਾ ਤੂੰ।